मंडी में आके कीचड़ बहुत है।
मंडी बढ़िया लग रही है, कीचड़ बहुत है आज मंडी में साली।
भैंस आई है कि नहीं आई है?
ले ली अभी चार ली है, छह
चार ली है, छह। आ, मैं तो मैं कितने रेट वाली ली है?
रेट अभी मत पूछो, रेट आज बहुत है।
रेट ज्यादा है,
रेट बहुत तेज आई है भैया।
तेज है आज, तेज है, ठीक है। कम भी आई और तेज भी। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਅੱਜ ਦੀ ਆਪਣੀ ਜਿਹੜੀ ਫੁੱਲ ਵੀਡੀਓ ਵੀਡੀਓ ਉਹ ਕਰਨ ਜਾ ਰਹੇ ਹਾਂ ਡੱਬਵਾਲੀ ਪਸ਼ੂ ਮੰਡੀ ਤੋਂ ਮੱਝਾਂ ਦੀ, ਤੇ ਪੂਰੀਆਂ ਚੰਗੀਆਂ ਟੌਪ ਟੌਪ ਕੁਆਲਿਟੀ ਦੀਆਂ ਮੱਝਾਂ ਆਈਆਂ। ਤੇ ਜੇਕਰ ਆਪਾਂ ਮੈਂ ਰੇਟ ਦੀ ਗੱਲ ਕਰਦੇ ਤੇ ਮਾਲ ਮੁੱਲ ਹੁੰਦਾ, ਜੇ ਕਿਸੇ ਦਾ ਜਿੰਨਾ ਚੰਗਾ ਦੁੱਧ ਆ ਓਨੇ ਚੰਗਾ ਰੇਟ ਹੁੰਦਾ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਜਾ ਚੱਲ ਕੇ ਪੂਰਾ ਹਨਾ, ਤੇ ਸਾਡੇ ਦੀ ਵੀਡੀਓ ਨਾਲ ਜੁੜੇ ਰਹੋ। ਦੇਖੋ ਵੀ ਕਿੱਡੀ ਵੱਡੀ ਮੱਝ ਹੈਗੀ, ਤੇ ਬਾਕੀ ਸਰੀਰ ਦੇਖੋ ਤੇ ਥਣ ਦੇਖੋ, ਲੇਵਾ ਪੂਰਾ ਲਸ਼ ਲਸ਼ ਕਰਦਾ ਗਾ ਹਨਾ। ਤੇ ਬਾਈ ਤੋਂ ਰੇਟ ਪੁੱਛਦੇ ਆਪਾਂ ਜਾ ਕੇ। ਤੇ ਦੇਖੋ ਹਨਾ ਪੂਰੀ ਗੱਲਬਾਤ ਆ ਮੰਡੀ ਦੇ ਵਿੱਚ ਅੱਜ, ਪਰ ਮੀਂਹ ਦੇ ਕਾਰਨ ਕਰਕੇ ਤੇ ਠੰਡ ਕਾਰਨ ਕਰਕੇ ਮੌਸਮ ਦੇ ਕਾਰਨ ਕਰਕੇ ਤੇ ਫਰਕ ਜ਼ਰੂਰ ਪਿਆ ਮੰਡੀ ਦੇ ਵਿੱਚ। ਤੇ ਬਾਕੀ ਫੇਰ ਵੀ ਜਿੰਨੇ ਆਈਆਂ ਵਧੀਆ ਕੁਆਲਿਟੀ ਦੀਆਂ ਵਧੀਆ ਬਰੀਡ ਵਾਈਜ਼ ਹਨਾ ਸਾਰੀਆਂ ਮੱਝਾਂ ਆਈਆਂ ਹੈਗੀਆਂ। ਤੇ ਬਾਕੀ ਤੋਕੜ ਗੱਭਣਾ ਮੱਝਾਂ ਵੀ ਕਹਿੰਦੇ ਸੀ ਮਿਲ ਜਾਂਦੀਆਂ ਤਾਂ ਬਈ ਔਖਾ ਹੋ ਜਾਂਦਾ ਹੈਗਾ ਤੋਕੜ ਗੱਭਣਾ ਦਾ, ਤੇ ਉਹ ਥੋੜ੍ਹੀਆਂ ਜਿਹੀਆਂ ਘੱਟ ਮਿਲਦੀਆਂ ਹੈਗੀਆਂ। ਬਾਕੀ ਦੇਖੋ ਨਾ ਪੂਰੀ ਗੱਲਬਾਤ ਆ, ਮੌਸਮ ਦੇ ਕਾਰਨ ਕਰਕੇ ਥੋੜ੍ਹਾ ਜਿਹਾ ਮੰਡੀ ਦੇ ਵਿੱਚ ਇਫੈਕਟ ਪੈਂਦਾ, ਕਿਉਂਕਿ ਥਾਂ ਦੀ ਕਮੀ ਹੋ ਜਾਂਦੀ ਹੈ, ਪਸ਼ੂ ਬਿਮਾਰ ਹੋਣ ਦਾ ਖਤਰਾ, ਜਿਵੇਂ ਉਹ ਮੱਝ ਖੜੀ ਆ ਹਨਾ, ਚਿੱਕੜ ਹੈਗਾ ਤੇ ਉਹਦੇ ਕਰਕੇ ਕਾਫੀ ਇਫੈਕਟ ਪੈਂਦਾ ਗਾ। ਤੇ ਬਾਕੀ ਆ ਮੱਝ ਦੇਖੋ ਕਿੱਡੀ ਚੰਗੀ ਹੈ। ਰੇਟ ਕੀ ਆ ਭਰਾ ਇਹਦਾ? ਹੈਂ ਪਤਾ ਨਹੀਂ ਹੈਗਾ ਇਹਦਾ ਰੇਟ ਨਹੀਂ ਪਤਾ ਮੈਨੂੰ। ਲੇਵਾ ਲੂਵਾ ਥਣ ਥਣ ਪੂਰੇ ਚੰਗੇ ਹੈਗੇ ਹਨਾ, ਤੇ ਰੇਟ ਪਤਾ ਨਹੀਂ ਕਹਿੰਦਾ ਘਕਾਈ ਜਾਂਦਾ ਹੈਗਾ। ਬਾਕੀ ਅੱਜ ਦੇ ਟਾਈਮ 'ਚ ਬਈ ਏ ਆਈ ਪੂਰੀ ਪਰਫੈਕਟ ਚੱਲ ਰਹੀ ਹੈ, ਟੀਕੇ ਟੂਕੇ ਭਰਨੇ ਕੋਈ ਚੰਗੇ ਟੀਕੇ ਸੀਮਨ ਲਾਉਣਾ ਹਨਾ ਤਾਂ ਜ਼ਰੂਰ ਲਾਇਓ, ਤੇ ਵਧੀਆ ਕੰਸੀਵਿੰਗ ਰੇਟ ਵੀ ਚੰਗਾ ਆਈ ਜਾਂਦਾ ਹੈਗਾ। ਕਿਵੇਂ ਫੀਤਾ ਕੀ ਹੋ ਗਿਆ ਰੋਗੀ ਲੈ। ਬਾਕੀ ਦਿਖਾਉਣੇ ਆ ਵੀ ਆ ਪੂਰਾ ਐਂ ਗੱਲਬਾਤ ਬਣਿਆ ਮੰਡੀ ਦੇ ਵਿੱਚ ਹਨਾ। ਤੇ ਇੱਕ ਆਪਾਂ ਇੱਥੇ ਫੋਟੋ ਵੀ ਖਿੱਚਾਂਗੇ। ਤੇ ਬਾਕੀ ਰੇਟ ਰੂਟ ਤਾਂ ਭਰਾ ਮਤਲਬ ਆ ਮੱਝਾਂ ਦਾ ਪੁੱਛਿਆ ਸੀ ਇਹਦਾ ਪਚਾਨਵੇਂ ਹਜ਼ਾਰ ਸੀਗਾ। ਆਹ ਥਣ ਤੋਂ ਸੂਏ ਚ ਆ ਗਈ ਮੱਝ। ਤੇ ਬਾਕੀ ਸਾਰੇ ਭਰਾ ਆਪਣੀ ਵੀਡੀਓ ਨਾਲ ਜੁੜਦੇ ਆ, ਧੰਨਵਾਦ ਆ ਬਹੁਤ ਬਹੁਤ। ਤੇ ਆਉਣ ਵਾਲੀ ਟਾਈਮ ਤੱਕ ਆਪਾਂ ਨਵੀਆਂ ਨਵੀਆਂ ਅਪਡੇਟਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਜਿਵੇਂ ਕੱਲ੍ਹ ਨੂੰ ਮੁਕਤਸਰ ਮੇਲੇ ਜਾਂ ਪਰਸੋਂ ਮੁਕਤਸਰ ਮੇਲੇ ਤੇ ਜਾ ਕੇ ਦਿਖਾਵਾਂਗੇ, ਤਾਂ ਤੁਹਾਨੂੰ ਦਿਖਾਵਾਂਗੇ ਬਈ ਵੀ ਆਉਣ ਘੋੜਿਆਂ ਦੇ ਬਾਰੇ ਜਾਣਕਾਰੀ, ਤਾਂ ਘੋੜਿਆਂ ਦੇ ਬਾਰੇ ਵੀ ਆਪਾਂ ਵੀਡੀਓ ਪਾਉਣੀ ਸਟਾਰਟ ਕਰਨੀ ਹੈ। ਟਾਈਮ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਆ, ਫਿਰ ਟਾਈਮ ਸੁਧਰ ਗਿਆ ਆਪਾਂ ਸਾਰਾ ਕੁਝ ਕਰ ਲਾਂਗੇ। ਤੇ ਬਾਕੀ ਦੇਖੋ ਹਨਾ ਪੂਰਾ ਐਂ ਗੱਲਬਾਤ ਆ ਮੰਡੀ ਦੇ ਵਿੱਚ, ਪਰ ਮੀਂਹ ਹੋਣ ਕਰਕੇ ਸਾਰਾ ਸਿਸਟਮ ਖਰਾਬ ਹੋ ਜਾਂਦਾ ਹੈਗਾ। ਬਹੁਤ ਨਾਗਾ ਜਿਹੜੇ ਬੰਦਾ ਲੈ ਕੇ ਨਹੀਂ ਆਉਂਦਾ ਹੈਗਾ ਜਾਂ ਦੇਖ ਲੈਂਦਾ ਵੀ ਚਿੱਕੜ ਵਾਲਾ ਹੈਗਾ। ਬਾਕੀ ਆਪਾਂ ਵੀ ਵੀਡੀਓ ਪੌਜ਼ ਕਰਕੇ ਗਾਂਹ ਲੰਘਾਂਗੇ।
ਹਨਾ। ਆਏ ਓਏ, ਚਿੱਕੜ ਬਹੁਤ ਜ਼ਿਆਦਾ ਹੋਇਆ ਪਿਆ ਮੰਡੀ ਦੇ ਵਿੱਚ। ਤੇ ਚੱਲਦੇ ਆ ਹਨਾ, ਅੱਗੇ ਦਿਖਾਉਣੇ ਗਿਆਨੀ ਬੋਝ ਕੇ ਟੱਪੇ ਸਿੱਧਾ ਸਿੱਧਾ। ਤੇ ਮੰਡੀ ਦੇ ਵਿੱਚ ਚਿੱਕੜ ਚੁੱਕੜਾ ਬਈ, ਕੱਟੇ ਵਾਲੀ ਨਾ ਸਵਾਦ ਹੀ ਹੈਗਾ ਹਨਾ। ਕਾਲੀ ਮੱਝ ਨੇ ਪੂਰਾ ਟਿਕ ਕੱਟਾ ਦਿੱਤਾ, ਪੂਰਾ ਘੈਂਟ ਗੱਲਬਾਤ ਆ ਹਨਾ। ਰੇਟ ਪੁੱਛਿਆ ਸੀ ਬਾਈ, ਕਹਿੰਦਾ ਸੇਲ ਹੋ ਗਈ ਹੁਣ ਤਾਂ ਇਹ। ਤੇ ਬਾਕੀ ਸਾਰੇ ਭਰਾ ਸਾਡੀਆਂ ਵੱਧ ਤੋਂ ਵੱਧ ਵੀਡੀਓ ਦੇਖਦੇ ਆ, ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਤਾਂ ਕਿ ਅਸੀਂ ਹੌਸਲਾ ਹੁੰਦਾ ਹਨਾ, ਜਦੋਂ ਸ਼ੇਅਰ ਹੁੰਦੇ ਆ ਉਹ ਹੋਰ ਵੀ ਅਸੀਂ ਨਵਾਂ ਕੰਟੈਂਟ ਪਾਵਾਂਗੇ ਜਾਂ ਆਪਾਂ ਕੰਮ ਵੱਧ ਜ਼ਿਆਦਾ ਵੀਡੀਓ ਪਾਵਾਂਗੇ, ਤਾਂ ਕਰਕੇ ਆਪਾਂ ਸ਼ੇਅਰ ਕਰਦੇ ਹੁੰਦੇ, ਕਹਿਣੇ ਹੁੰਦੇ ਆ। ਤੇ ਲੈਬ ਸੌਦਾ ਹੋ ਜਾਂਦਾ ਹਨਾ। ਤੇ ਇਹ ਅਸੀਂ ਰੌਲੇ ਗੋਲੇ ਦੇ ਕਰਕੇ ਨਹੀਂ ਅਸੀਂ ਵੀਡੀਓ ਦੇ ਵਿੱਚ ਨਾਂ ਲਿਆਉਂਦੇ ਹੁੰਦੇ। ਤੇ ਚੱਲਦੇ ਆ ਹਨਾ। ਬਾਕੀ ਆ ਮੱਝ ਦੀ ਪੂਰੀ ਘੈਂਟ ਗੱਲਬਾਤ ਆ ਮੰਡੀ ਦੀ। ਇੱਧਰ ਵੀ ਚਿੱਕੜ ਵਾਹਵਾ ਹੋਵੇ, ਵੇਦੀ ਟੱਪ ਜਾਂਦੇ ਆ ਹਨਾ। ਤੇ ਪੂਰਾ ਐ ਘੈਂਟ ਗੱਲਬਾਤ ਆ ਮੌਸਮ ਦੀ ਹਨਾ। ਤੇ ਬਾਕੀ ਸੁਧਰ ਗਿਆ ਮੌਸਮ। ਤੇ ਮੱਝਾਂ ਦੇਖੋ ਕਿੰਨੀਆਂ ਚੰਗੀਆਂ ਚੰਗੀਆਂ ਆਈਆਂ ਵੀ, ਟੌਪ ਦੇ ਨਾਗ ਆ ਗਏ, ਪੂਰੀ ਗੱਲਬਾਤ ਐਂਡ ਹੈਗੀ। ਤੇ ਕਰਦੇ ਆ ਗੱਲ ਸਾਰੇ ਭਰਾ ਹਨਾ, ਪੌਜ ਕਰਕੇ ਨੂੰ ਗਾਂ। ਆਹ ਦੇਖੋ ਬਈ, ਲੈਬ ਸੌਦਾ ਹੋਈ ਜਾਂਦਾ ਨਾ, ਪੂਰਾ ਰੌਲਾ ਰੱਪਾ ਪਈ ਜਾਂਦਾ ਉਹ। ਬਾਕੀ ਮੌਸਮ ਖਰਾਬ ਹੋਣ ਕਰਕੇ ਨਾ ਬਈ ਬਹੁਤ ਫਰਕ ਪੈ ਗਿਆ। ਇੱਧਰ ਨਾ ਸਾਰਾ ਮੰਡੀ ਦੇ ਵਿੱਚ ਆ ਭਰਿਆ ਹੁੰਦਾ ਸੀਗਾ ਮੱਝਾਂ ਨਾਲ, ਅੱਜ ਬਹੁਤ ਘੱਟ ਮੱਝਾਂ। ਤੇ ਆਪਾਂ ਗੱਲ ਕੀਤੀ ਆ ਤੇ ਉਹ ਕਹਿੰਦਾ ਵੀ ਮੱਝਾਂ ਦੀ ਅੱਜ ਤੇਜ਼ੀ ਹੈਗੀ, ਠੀਕ ਹੈ। ਬਾਕੀ ਮੌਸਮ ਦੇ ਨਾਲ ਅੱਜ ਹੁਣ ਵੀ ਥੋੜਾ ਖਰਾਬ ਹੋਇਆ ਪਿਆ ਹੈਗਾ। ਇੱਕ ਵਾਰੀ ਵੈਦਰ ਚੈੱਕ ਕਰ ਲਾ, ਪਰ ਆਪਾਂ ਉਸ ਹਿਸਾਬ ਨਾਲ ਨਿਕਲ ਜਾਂਗੇ ਜੇ ਬਾਹਲਾ ਖਰਾਬ ਹੋਇਆ ਤਾਂ। ਬਾਕੀ ਦਿਖਾਉਣੇ ਆ ਬਈ ਤੁਹਾਨੂੰ ਅੱਗੇ ਜਾ ਕੇ ਗੱਲਬਾਤ। ਚਿੱਕੜ ਬਹੁਤ ਆ ਬਈ ਮੰਡੀ ਦੇ ਵਿੱਚ ਅੱਜ, ਬਸ ਇੱਕ ਗੱਲ ਆਪਾਂ ਪੱਕੀ ਆ। ਆਹ ਦੇਖ ਮੱਝ ਕਿੰਨੀ ਘੈਂਟ ਹੈਗੀ ਆ ਨਾ। ਤੇ ਆਹ ਝੋਟੀ ਲੱਗੀ ਜਾਂਦਾ, ਪਹਿਲਾਂ ਝੋਟੀ ਹੈਗੀ। ਤੇ ਰੇਟ ਬਾ ਫਿਰ ਕੋਈ ਗੱਲ ਨਹੀਂ, ਨਹੀਂ ਦੱਸ ਦਿੱਤਾ। ਬਾਕੀ ਪਿੱਛਾ ਪੁੱਛਾ ਪਿੱਠ ਪੁੜਾ ਦਿਖਾਵਾਂਗੇ ਮਾੜਾ ਜਿਹਾ, ਮਾੜਾ ਪਿੱਛੇ ਦਾ। ਇਹ ਦੇਖੋ ਹਨਾ, ਝੋਟੀ ਸੀਲ ਕਿੰਨੀ ਹੈਗੀ, ਥਣ ਵੀ ਚੰਗਾ, ਲੇਵਾ ਵੀ ਚੰਗਾ, ਇਦੋਂ ਚੰਗਾ ਲੇਵਾ ਆਪਣੀ ਮੱਝ ਦਾ। ਆਪਾਂ ਵੀ ਉਹ ਕਾਟੂ ਮਾਲ ਚੋਂ ਲੈਤੀ ਸੀਗੀ। ਇੱਕ ਸੂਏ ਆਪਾਂ ਦੁੱਧ ਵੀ ਪੀ ਲਿਆ ਹਨਾ, ਤੇ ਦੂਜੇ ਸੂਏ ਹੁਣ ਗੱਭਣਾ ਉਹ ਪੀਸੀ ਪੰਜ ਸੌ ਚੁਹੱਤਰ ਨਾਲ ਉਹ ਕੀ ਉਹਨੇ ਮਹੀਨੇ ਡੇਢ ਮਹੀਨੇ ਦੀ ਗੱਭਣ ਯਾਰ। ਹੁਣ ਚੈੱਕ ਕਰੀਏ ਪਹਿਲਾਂ ਤਾਂ, ਦਈਏ ਘਰਦਿਆਂ ਨੂੰ ਵਧਾਈ ਆਪਾਂ। ਤੇ ਬਾਕੀ ਚੱਲਦੇ ਆਂ, ਦਿਖਾਉਣੇ ਆ ਤੁਹਾਨੂੰ ਮੰਡੀ ਦੇ ਵਿੱਚ ਰੰਗ ਢੰਗ ਤੇ ਦੇਖਦੇ ਆਂ ਲੈਬ ਲੂ ਪੂਰਾ ਗੱਲਬਾਤ ਬਣੀ ਹੋਈ ਆ ਬਈ। ਤੇ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆਂ ਬਈ ਵੀ ਮੰਡੀ ਦੇ ਵਿੱਚ ਦੇਖੋ ਹਨਾ, ਤੇ ਮੱਝਾਂ ਦੀ ਗੱਲਬਾਤ ਪੂਰੀ ਐਂਡ ਆ ਗਈ। ਬਾਕੀ ਲੈਬ ਸੌਦਾ ਹੋਈ ਜਾਂਦਾ ਹੈਗਾ ਤੇ ਇਹਦੇ ਵਿੱਚ ਆਪਾਂ ਵੀਡੀਓ ਨਹੀਂ ਪਾਉਂਦੇ ਹੁੰਦੇ, ਕਈ ਵਾਰੀ ਬੰਦੇ ਦਾ ਕੋਈ ਰਹਿ ਜੇ ਤਾਂ। ਦੇਖ ਮੱਝ ਕਿੰਨੀ ਚੰਗੀ ਹੈਗੀ, ਫੂਸ ਫੂਸ ਕੁਆਲਿਟੀ ਚੰਗੀ ਹੈਗੀ ਹਨਾ। ਬੜੀ
बहुत अच्छी अच्छी भैंस ली है, आके वीडियो बनाना, बहुत टॉप टॉप की भैंस।
ਆਹ ਆਹ ਬਣਾ ਲੈਂਗੇ ਅੱਜ। ਤੇ ਕਹਿੰਦਾ ਦੇਖਦੇ ਆਂਗੇ, ਵੀਡੀਓ ਬਣਾ ਕੇ ਲੈ ਕੇ ਜਾਣਾ। ਬਾਕੀ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
देखी वीर।
ਤੇ ਦੇਖ ਮੱਝਾਂ ਨਾ, ਤੋਰਾ ਫੇਰਾ ਵੀ ਘਟ ਗਿਆ ਉਹਨਾਂ ਦਾ ਮੌਸਮ ਖਰਾਬ ਹੋਣ ਕਰਕੇ। ਤਾਂ ਮੌਸਮ ਤਾਂ ਹੁਣ ਵੀ ਬਹੁਤ ਖਰਾਬ ਵਾਲਾ ਕੰਮ ਹੀ ਆ। ਤੇ ਬਾਕੀ ਆਪਾਂ ਮੇਲੇ ਤੇ ਕਹਿੰਦੇ ਸੀ ਭਰਾ ਕਦੋਂ ਜਾਵਾਂਗੇ, ਤਾਂ ਮੇਲੇ ਤੇ ਬਈ ਪੀ ਡੀ ਐਫ ਦਾ ਮੇਲਾ ਹੋ ਸਕਿਆ ਤਾਂ ਬਈ ਆਪਦੇ ਆਪਦੇ ਜਾਨਵਰ ਵੀ ਪਾਵਾਂਗੇ। ਪਰ ਕੋਈ ਪ੍ਰੋਬਲਮਾਂ ਸਾਨੂੰ ਕ੍ਰੀਏਟ ਕਰ ਰਹੀਆਂ ਵੀ ਸਾਡੇ ਜਾਨਵਰ ਉਮਰ ਦੇ ਛੋਟੇ ਹੈਗੇ, ਤੇ ਉਮਰ ਦੇ ਵਿੱਚ ਆ ਗਏ ਤਾਂ ਫਿਰ ਅਸੀਂ ਆਪਦੇ ਜਾਨਵਰ ਵੀ ਪਾਵਾਂਗੇ ਜ਼ਰੂਰ, ਲੜਾਂਗੇ ਮੇਲਾ। ਬਾਕੀ ਇੱਕ ਤਾਂ ਸਾਨੂੰ ਉਮੀਦ ਆ ਵੀ ਅਸੀਂ ਜਿੱਤਾਂਗੇ ਵੀ ਇੱਕ ਜਾਨਵਰ ਤੇ, ਤਾਂ ਦੂਜੇ ਤੇ ਸ਼ਾਇਦ ਕਿਸੇ ਨੰਬਰ 'ਚ ਆ ਜੇ। ਪਰ ਉਹ ਸਾਡੇ ਕੋਲੇ ਉਮਰ ਐ ਆ ਨਾ ਵੀ ਸਾਢੇ ਤਿੰਨ ਮਹੀਨਿਆਂ ਦੀ ਹੈਗੀ, ਉਹ ਉਮਰ ਦੇ ਵਿੱਚ ਕਹਿੰਦੇ ਇੱਕ ਬਰੀਡ ਦੇ ਕਰੈਕਟਰ ਨਹੀਂ ਸ਼ੋਅ ਹੁੰਦੇ ਗੇ, ਤਾਂ ਕਰਕੇ ਫਿਰ ਸਾਨੂੰ ਥੋੜ੍ਹਾ ਜਿਹਾ ਔਖਾ ਹੋਇਆ ਗਾ ਮੰਡੀ ਦੇ ਵਿੱਚ। ਦੇਖ ਬੜੀ ਵੈਸ ਹੈਗੀ, ਦੇਖ ਥਣ ਨਹੀਂ ਸਹੀ ਹੈਗੀ ਬੱਬੇ ਦੇ, ਮੱਝ ਤਾਂ ਚੰਗੀ ਹੋ ਸਕਦੀ ਹੈਗੀ। ਬਾਕੀ ਇੱਕ ਲੱਗਦਾ ਤਜਰਬਾ ਗਾ ਜਾਂ ਏਕੜ ਉੱਕੜ ਲੱਗਿਆ ਹੁੰਦਾ ਤਾਂ ਸੈੱਟ ਵੀ ਹੋ ਸਕਦਾ ਹੈਗਾ ਲੇਵਾ। ਤੇ ਧੰਨਵਾਦ ਆ ਜਿਹੜੇ ਭਰਾਵਾਂ ਸਾਡੇ ਨਾਲ ਜੁੜਦੇ ਹੈਗੇ, ਵੀਡੀਓ ਦੇ ਵਿੱਚ ਆਉਂਦੇ ਆ ਅਕਸਰ ਵਿੱਚ। ਵਧੀਆ ਭਰਾ ਵਧੀਆ। ਰੇਟ ਕੀ ਹੈ ਇਹਦਾ? ਦੁੱਧ ਕਿੰਨਾ? ਬਾਰਾਂ ਲੀਟਰ ਦੁੱਧ ਆ ਤੇ ਇੱਕ ਦਸ ਰੇਟ ਹੈਗਾ। ਤੇ ਕੰਟੈਕਟ ਕਰ ਲਿਓ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ। ਬਾਈ ਨੇੜੇ ਹੋ ਕੇ ਨੰਬਰ ਬੋਲੀ, ਨੰਬਰ ਬੋਲੀ ਆਦਾ ਮੋਬਾਈਲ ਨੰਬਰ।
ਸਤੱਤਰ ਇੱਕ ਚੁਹੱਤਰ ਉਣੱਤਰ ਜ਼ੀਰੋ ਉਣਾਹਠ ਵੀਰੇ।
ਹਾਂ ਹਾਂ, ਇੱਕ ਵਾਰੀ ਹੋਰ ਬੋਲ ਦਿਓ।
ਸਤੱਤਰ ਇੱਕ ਚੁਹੱਤਰ ਉਣੱਤਰ ਜ਼ੀਰੋ ਉਣਾਹਠ।
ਠੀਕ ਆ ਬਈ, ਮਗਰ ਕੀ ਆ ਇਹਦੇ?
ਇਹਦੇ ਮਗਰ ਕੱਟੀ ਵੀਰੇ।
ਠੀਕ ਆ ਬਈ, ਧੰਨਵਾਦ। ਤੇ ਬਾਕੀ ਆ ਕੱਟੀ ਆ ਮਗਰ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਤੇ ਚੱਲਦੇ ਆਂ ਵੀ।
ਹੋਰ ਬਾਈ
ਬੜੀਆ ਹੈ। ਕਿਸ ਕੀ ਬਣਾਣੀ ਹੈ?
ਕੱਟੀ ਜਦੋਂ ਤੋਂ ਡਾਕਟਰ ਹੋ ਤੁਸੀਂ ਸਮਝਦਾਰ ਬੰਦੇ ਹੋ।
ਤੇ ਚੱਲ ਕੇ ਹਾਂ ਸਮਝ ਗਿਆ ਹਾਂ। ਤੇ ਦੱਸਦੇ ਆਂ ਬਈ ਅੱਗੇ ਜਾ ਕੇ ਕਰਕੇ ਗੱਲਬਾਤ ਮੰਡੀ ਦੇ ਵਿੱਚ। ਤੇ ਮੱਝਾਂ ਦੀ ਪੂਰੀ ਐ ਰੌਣਕ ਮੇਲਾ ਲੱਗਿਆ ਹੋਇਆ ਹੈਗਾ। ਤੇ ਚੱਲਦੇ ਆ ਹਨਾ। ਧੰਨਵਾਦ ਜਿਹੜੇ ਜਿਹੜੇ ਭਰਾ ਨਾਲ ਜੁੜਦੇ ਆ ਜਾਂ ਵੀਡੀਓ ਦੇ ਵਿੱਚ ਆਉਂਦੇ ਹੈਗੇ। ਤੇ ਬਾਕੀ ਉਹ ਦੇਖ ਬੰਦਾ ਦੂਰੀ ਐ ਔਖਾ ਜਿਹਾ ਹੋ ਜਾਂਦਾ ਤੇ ਦਿਖਾਉਣੇ ਆ ਹਨਾ। ਬਹੁਤ ਹੀ ਘੱਟ ਪਸ਼ੂ ਆਏ ਆ, ਮੰਦਾ ਜਿਹਾ ਕੰਮ ਅੱਜ ਤਾਂ। ਤੇ ਸਭ ਮੌਸਮ ਦੀ ਹੇਰਾ ਫੇਰ ਕਰਕੇ ਹੋਇਆ ਤੇ ਹੁਣ ਵੀ ਜਾਣੀ ਕਿ ਚੜਿਆ ਹੋਇਆ ਪੂਰਾ ਹਨਾ। ਤੇ ਦੇਖ ਬਾਕੀ ਧੰਨਵਾਦ ਜਿਹੜੇ ਜਿਹੜੇ ਭਰਾ ਦੇ। ਕੱਟੀ ਗੱਡੀ ਚੰਗੀ ਹੈਗੀ, ਸਿੰਗ ਖੁੱਲੇ, ਇਹ ਜਿਹੜੀਆਂ ਪੱਟੀਆਂ ਦੁੱਧ ਜ਼ਿਆਦਾ ਦਿੰਦੀਆਂ ਉਹਨਾਂ ਦੇ ਕੋਲ ਝੋਟੀਆਂ ਮੱਝਾਂ। ਤੇ ਜਿਹੜਾ ਉਹਨੇ ਰਿੰਗਿਆ ਉਹ ਤਾਂ ਬਹੁਤ ਹੀ ਸੋਹਣਾ ਲੱਗਿਆ ਵੀ ਗੱਲਬਾਤ ਹਨਾ। ਤੇ ਚੱਲਦੇ ਆਂਗੇ, ਉੱਤੋਂ ਹੀ ਦਿਖਾਉਣੇ ਆ। ਜਾ ਖੁਰਨੀ ਦੀ ਸ਼ੂਟ ਕਰਕੇ ਲਈ ਇੱਕ ਅੱਧੀ ਵੀਡੀਓ। ਬਾਕੀ ਦੇਖੋ ਬਈ ਪਸ਼ੂਆਂ ਪੂਰੇ ਵਧੀਆ ਹੈਗੇ ਤੇ ਆਏ ਪਰ ਘੱਟ ਆ ਗਏ ਮੰਡੀ ਦੇ ਵਿੱਚ, ਉਹਦੇ ਹੋਣ ਕਰਕੇ, ਠੰਡ ਦਾ ਕਰਕੇ ਜਾਂ ਮੌਸਮ ਦੇ ਵਿੱਚ ਕਾਫੀ ਹੇਰਾ ਫੇਰ ਹੋ ਗਈ ਸੀ। ਹਰੇਕ ਵਾਰ ਮੰਡੀ ਦੇ ਵਿੱਚ ਚੰਗੀਆਂ ਆਉਂਦੀਆਂ ਹੀ ਰਹਿੰਦੀਆਂ ਗਈਆਂ, ਪਰ ਹਰੇਕ ਐਤਵਾਰ ਲੱਗਦੀ ਆ। ਜ਼ਿਆਦਾਤਰ ਆਪਾਂ ਡੱਬਵਾਲੀ ਮੰਡੀ ਦੀ ਵੀਡੀਓ ਸ਼ੂਟ ਕਰਦੇ ਹੁੰਦੇ ਹੈਗੇ। ਤੇ ਬਾਕੀ ਚੱਲ ਕੇ ਦਿਖਾਉਣੇ ਤੁਹਾਨੂੰ ਅੱਗੇ ਹੋਰ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ।
ਸ਼ਰਮ ਕਰ ਤੂੰ ਕੱਪ ਪਕੜਾ ਦੇ।
ਤਾਂ ਕਰਕੇ ਵੀ ਅਸੀਂ ਥੋੜ੍ਹਾ ਜਿਹਾ ਚੱਲਦੇ ਹੁੰਦੇ ਹੈਗੇ, ਵੀਡੀਓ ਬੜੇ ਵਿੱਚ ਵੀ ਬੰਦਾ ਗਾਲ ਕੱਢਿਆ ਜਾਂਦਾ। ਤੇ ਬਾਕੀ ਦੇਖੋ ਮੱਝਾਂ ਮੁੱਝਾਂ ਦੀ ਗੱਲਬਾਤ ਐਂਡ ਹੈਗੀ। ਤੇ ਧੰਨਵਾਦ ਆ ਜਿਹੜੇ ਜਿਹੜੇ ਭਰਾ ਨਾਲ ਜੁੜਦੇ ਆ ਜਾਂ ਵੀਡੀਓ ਚ ਆਉਂਦੇ ਹੈਗੇ। ਤੇ ਬਾਕੀ ਆਪਾਂ ਨੂੰ ਵੀ ਆਪਣਾ ਫੀਲਡ ਵੀ ਇਹੀ ਹੈਗਾ ਡਾਕਟਰਾਂ ਦੇ। ਤੇ ਜੇ ਕਿਸੇ ਨੇ ਬਈ ਉਹ ਕਰਨਾ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਲਓ, ਵੀ ਕੋਈ ਟਰੀਟਮੈਂਟ ਦਾ ਚੱਕਰ ਹੁੰਦਾ ਹੈਗਾ ਤੇ ਕੰਟੈਕਟ ਜ਼ਰੂਰ ਕਰਿਓ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਤੇ ਬਾਕੀ ਚੱਲਦੇ ਵੀ ਕਿੰਨੀਆਂ ਚੰਗੀਆਂ ਦੇਖ, ਕੰਮ ਕਰਨਾ ਪੈਂਦਾ ਵੀ ਕਹਿੰਦੇ ਵਪਾਰੀ ਆ ਜਾਂ ਉਹ ਕਰਦੇ ਆ ਨਾ, ਇੰਨੇ ਮੀਂਹ ਚ ਆਉਣਾ ਪਿਆ ਜਾਂ ਜਿਵੇਂ ਸਿਸਟਮ ਕਰਨਾ ਪਿਆ। ਕਈ ਭਰਾ ਤਾਂ ਰਜਾਈ ਚੋਂ ਨਹੀਂ ਨਿਕਲਦੇ ਤੇ ਇੱਥੇ ਆ ਕੇ ਮਿਹਨਤ ਕਰਨੀ ਪੈਂਦੀ ਹੈ ਕਿਤੇ, ਫੇਰ ਹੀ ਜਾ ਕੇ ਪੈਸੇ ਚੱਕੀ ਜਾਂਦੇ ਆ। ਕੰਮ ਕੋਈ ਵੀ ਆ ਸੌਖਾ ਨਹੀਂ ਹੁੰਦਾ ਹੈਗਾ। ਜਿਵੇਂ ਸਾਡੇ ਵੀ ਆ ਦੇਖ ਮੂਹਰੀ ਲੰਡੀ ਨੀਲੀ ਰਾਵੀ ਵਾਲਾ ਕਰੈਕਟਰ ਹੈਗਾ, ਪਰ ਵਿਚਾਰੀ ਦੇ ਪੂਛ ਦਾ ਕਰੈਕਟਰ ਖਤਮ ਹੀ ਕਰਤਾ ਹੈਗਾ। ਤੇ ਪੰਜ ਕਲਾਣੀ ਵਾਲਾ। ਬਾਕੀ ਮੰਡੀ ਦੇ ਵਿੱਚ ਪੂਰਾ ਗਾਰਾ ਗਾਰਾ ਜਿਹਾ ਹੋਣ ਕਰਕੇ ਹਨਾ, ਤੇ
अरे आओ उधर एक चक्कर और लगाओ यार।
ਦਿਖਾਉਣੇ ਆ ਬਾਕੀ ਪੂਰਾ ਗੱਲਬਾਤ ਐਂਡ ਆ ਗਈ ਮੰਡੀ ਦੇ ਵਿੱਚ। ਤੇ ਆਹ ਲਈ ਜਾਂਦੇ ਹੈਗੇ। ਬਾਕੀ ਇਹ ਛੋਟਾ ਜਿਹਾ ਇੱਕ ਜਵਾਕ ਲਈ ਜਾਂਦਾ ਮੱਝ, ਜਾਂ ਬਲੱਡ ਚ ਆ ਜਾਂ ਕੁਛ ਵੀ ਆ ਹਨਾ, ਤਾਂ ਸ਼ੌਂਕ ਤਾਂ ਸ਼ੌਂਕ ਹੀ ਹੈਗਾ। ਬਾਕੀ ਕਾਟੂ ਮਾਲ ਦੀ ਵੀਡੀਓ ਵੀ ਸ਼ੂਟ ਕਰਨੀ ਆ ਆਪਾਂ। ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ ਜਿਹੜੇ ਸਾਡੇ ਨਾਲ ਜੁੜਦੇ ਹੈਗੇ ਜਾਂ ਵੀਡੀਓ ਚ ਆਉਂਦੇ ਹੈਗੇ। ਤੇ।
ਮੋਣੀ ਕਿਹੜਾ?